ਧਿਆਨ ਦੇਣਾ। ਜੁਗਤੀਆਂ ਗੁਰਬਾਣੀ ਦੇ ਵਿੱਚ ਜੋ ਲਿਖਿਆ ਹੈ, ਕੋਈ ਓਹਲਾ ਨਹੀਂ ਰੱਖਿਆ। ਗੁਰਬਾਣੀ ਵਿੱਚ ਇਹ ਨਹੀਂ ਕਿਹਾ ਵੀ ਤੂੰ ਗੁਟਕਾ ਲੈ ਕੇ ਕਿਸੇ ਕਮਰੇ 'ਚ ਵੜ ਜੀਂ ਤੇ ਕਿਸੇ ਨੂੰ ਇਕੱਲੇ ਨੂੰ ਦੱਸੀਂ। ਕਿਉਂ ਓਏ? ਇਹ ਨਹੀਂ ਕਿਤੇ ਲਿਖਿਆ। ਸਾਰਿਆਂ ਨੂੰ ਦੱਸਣਾ, ਸਾਰਿਆਂ ਦੇ ਸਾਹਮਣੇ ਦੱਸਣਾ, ਜਿੱਦਾਂ ਕਲਾਸ ਵਿੱਚ ਟੀਚਰ ਪੜ੍ਹਾਉਂਦਾ ਹੈ। ਹਾਂ, ਉਹ ਵੱਖਰੀ ਗੱਲ ਹੈ, ਕਿਸੇ ਨੂੰ ਕੋਈ ਸਮਝ ਆਉਂਦਾ, ਨਹੀਂ ਆਉਂਦਾ, ਜਾਂ ਕੋਈ ਉਹ ਲੈਣਾ ਚਾਹੁੰਦਾ ਜਾਂ ਉਹਦੀ ਇੱਛਾ ਹੈ ਜਾਂ ਨਹੀਂ, ਉਹ ਅਗਲੇ ਦੀ ਮਰਜ਼ੀ ਹੈ। ਤੂੰ ਉਸ ਨੂੰ ਬਰਾਬਰ ਵੰਡਣਾ। ਟੀਚਰ ਸਾਰਿਆਂ ਨੂੰ ਬਰਾਬਰ ਪੜ੍ਹਾਉਂਦਾ ਹੈ। ਜੇ ਉਹ ਇਕੱਲੇ ਨੂੰ ਜਾ ਕੇ ਜਾਂ ਖਿਮਾ ਕਰਨਾ, ਇੱਥੇ ਦੂਜੀ ਵਿਚਾਰ ਆ ਗਈ, ਜੇ ਉਹ ਕਹਿੰਦਾ ਨਾ ਵੀ ਤੂੰ ਮੇਰੇ ਕੋਲ ਆ ਜੀਂ ਤੇ ਮੈਂ ਤੈਨੂੰ ਟਿਊਸ਼ਨ ਪੜ੍ਹਾ ਦਿਆਂਗਾ, ਉਹ ਗਲਤ ਹੈ, ਪੈਸੇ ਦਾ ਲਾਲਚੀ ਹੈ। ਠੀਕ ਹੈ, ਉੱਥੇ ਹੀ ਦੱਸ ਸਭ ਕੁਝ, ਸਭ ਕੁਝ ਉੱਥੇ ਹੀ ਦੱਸ। ਚਲੋ, ਵਿਸ਼ਾ ਦੂਜੇ ਪਾਸੇ ਨਾ ਜਾਵੇ, ਇਹ ਵੀ ਇੱਕ ਵਿਸ਼ਾ ਹੈ, ਪਹਿਲਾਂ ਮੈਂ ਵਿਚਾਰ ਕੀਤੀ ਹੋਈ ਹੈ, ਜੋ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਟਿਊਸ਼ਨ ਦੀ, ਇਹ ਵੀ ਇੱਕ ਬੜੀ ਵਿਚਾਰ ਹੈ। ਹੱਕ ਤੇ ਸੱਚ ਦੀ ਜਦੋਂ ਅਸੀਂ ਕਮਾਈ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਬੜੀਆਂ ਚੀਜ਼ਾਂ ਇੱਦਾਂ ਦੀਆਂ ਆ ਜਾਂਦੀਆਂ ਜਿਹੜੀਆਂ ਸਾਨੂੰ ਅਲਰਟ ਕਰਦੀਆਂ ਵੀ ਇੱਦਾਂ ਨਹੀਂ ਕਰਨਾ, ਇਮਾਨਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ ਦੱਸਣਾ ਹੈ, ਇਮਾਨਦਾਰੀ ਦੇ ਨਾਲ ਸੁਣਨਾ ਹੈ, ਇਮਾਨਦਾਰੀ ਦੇ ਨਾਲ ਕੰਮ ਕਰਨਾ ਹੈ। ਜਿਸ ਵੀ ਫੀਲਡ ਦੇ ਵਿੱਚ ਹੈ, ਧੋਖਾ ਨਹੀਂ ਕਿਸੇ ਨੂੰ ਦੇਣਾ, ਕਿਸੇ ਨੂੰ ਐਵੇਂ ਹੀ ਓਹਲਾ ਨਹੀਂ ਕੋਈ ਰੱਖਣਾ, ਸਹੀ ਤਰੀਕੇ ਦੇ ਨਾਲ।